ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਇੰਪੋਰਟ ਹੋਣ ਵਾਲੀਆਂ ਸਾਰੀਆਂ ਕਾਰਾਂ ਦੇ ਉੱਪਰ 25% ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਸ ਦਾ ਆਟੋ ਇੰਡਸਟਰੀ ਅਤੇ ਆਮ ਲੋਕਾਂ ਤੇ ਕੀ ਅਸਰ ਹੋਵੇਗਾ, ਇਸ ਬਾਬਤ ਅਸੀਂ ਖਾਸ ਗੱਲਬਾਤ ਕਰ ਰਹੇ ਹਾਂ। ਜੇਕਰ ਤਾਜ਼ਾ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਕੱਲ੍ਹ ਰਾਤ ਵਾਈਟ ਹਾਊਸ ਨੇ ਇੱਕ ਕਾਲ ਤੈਅ ਕਰਨ ਲਈ ਸੰਪਰਕ ਕੀਤਾ ਸੀ ਅਤੇ ਉਹ ਅਗਲੇ 1 ਜਾਂ 2 ਦਿਨਾਂ ਵਿੱਚ ਟਰੰਪ ਨਾਲ ਗੱਲਬਾਤ ਕਰਨਗੇ।
We're all on the same page. We won't back down. We will respond forcefully. Nothing is off the table to defend our workers and our country.
ਇਸ ਦੌਰਾਨ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਅਤੇ ਫੈਡਰਲ ਅੰਤਰਰਾਸ਼ਟਰੀ ਵਪਾਰ ਮੰਤਰੀ ਡੋਮਿਨਿਕ ਲਬਲਾਂਕ ਨਾਲ ਗੱਲਬਾਤ ਵਿੱਚ ਅਮਰੀਕੀ ਵਣਜ ਸਕੱਤਰ ਨੇ ਸੁਝਾਅ ਦਿੱਤਾ ਕਿ ਕੈਨੇਡਾ ਲਈ ਟੈਰਿਫ ਦਾ ਪ੍ਰਭਾਵ ਘੱਟ ਕੀਤਾ ਜਾਵੇਗਾ।
He's reassuring us that there'll be no plant closures. My response was Ronald Reagan's response, trust but verify.
Auto industry ਬਾਰੇ ਲੰਮਾ ਤਜਰਬਾ ਰੱਖਣ ਵਾਲੇ ਮਨਨ ਗੁਪਤਾ ਨੇ ਸਾਨੂੰ ਦੱਸਿਆ ਕਿ ਇਹ ਟੈਰਿਫ ਗੱਡੀਆਂ ਵਿੱਚ ਲੱਗੇ ਅਮਰੀਕਾ ਦੇ ਬਣੇ ਪੁਰਜ਼ਿਆਂ ਅਨੁਸਾਰ ਨਿਰਧਾਰਤ ਹੋਵੇਗਾ।
ਜਿਹੜਾ ਪਾਰਟ ਅਸਲ ਮਾਇਨੇ ਦੇ ਵਿੱਚ ਅਮਰੀਕਾ 'ਚ ਬਣਿਆ ਹੋਏਗਾ, ਉਸ ਪਾਰਟ ਦੀ ਕੈਲਕੂਲੇਸ਼ਨ ਕੱਢ ਕੇ ਬਾਕੀ ਰਹਿੰਦੀ ਅਮਾਉਂਟ ਦੀ ਜੋ ਗੱਡੀ ਹੈਗੀ ਹੈ, ਉਹਦੇ ਉੱਤੇ ਐਕਸਟਰਾ ਟੈਰਿਫ ਲੱਗੇਗਾ। ਸੋ ਮੁੱਕਦੀ ਗੱਲ ਆਹ ਹੈ ਕਿ ਜੇ ਅਮਰੀਕਨਸ ਨੇ ਗੱਡੀ ਇੱਕ ਬਣੀ ਹੋਈ ਕੈਨੇਡਾ 'ਚ ਖਰੀਦਣੀ ਹੈ ਤੇ ਉਹਨਾਂ ਨੂੰ ਹੁਣ ਕੈਲਕੂਲੇਟ ਕਰਨਾ ਪੈਣਾ ਕਿ ਇਸ ਗੱਡੀ ਵਿੱਚ ਕਿੰਨੇ ਪਾਰਟਸ ਕੈਨੇਡਾ ਦੇ ਵਿੱਚ ਬਣੇ ਹੋਏ ਨੇ, ਕਿੰਨੇ ਪਾਰਟਸ ਅਮਰੀਕਾ ਦੇ ਵਿੱਚ ਨੇ, ਔਰ ਉਹਦੇ ਬੇਸ ਤੇ ਉਸ ਗੱਡੀ ਦੀ ਪ੍ਰਾਈਸ ਵਧੇਗੀ, ਜੋ ਔਸਤਨ $4000 ਤੋਂ ਲੈ ਕੇ 12-15 ਹਜ਼ਾਰ ਤੱਕ ਇੱਕ ਗੱਡੀ ਦੀ ਕੀਮਤ ਵੱਧ ਸਕਦੀ ਹੈ।
ਮਾਹਿਰ ਅਨੁਸਾਰ ਇਸ ਟੈਰਿਫ ਨਾਲ ਕੈਨੇਡਾ ਵਿੱਚ ਆਟੋ ਇੰਡਸਟਰੀ ਤੇ ਨਿਰਭਰ ਕਾਮਿਆਂ ਦੀਆਂ ਨੌਕਰੀਆਂ ਤੇ ਤਲਵਾਰ ਲਟਕ ਗਈ ਹੈ ਅਤੇ ਦੂਜੇ ਪਾਸੇ ਇਸ ਟੈਰਿਫ ਦਾ ਸੇਕ ਅਮਰੀਕਾ ਵਾਸੀਆਂ ਨੂੰ ਵੀ ਲੱਗੇਗਾ।
ਕਿਉਂਕਿ ਜੇ ਗੱਡੀ ਇੱਥੇ ਬਣਨੀ ਘੱਟ ਹੋ ਜਾਏਗੀ ਤੇ ਜੇ ਇੱਥੋਂ ਗੱਡੀ ਦੇ ਜਿਹੜੇ ਪਾਰਟਸ ਇੱਥੇ ਨਹੀਂ ਬਣਨਗੇ, ਅਮਰੀਕਾ ਵਿੱਚ ਵੀ ਗੱਡੀਆਂ ਉਨੀ ਛੇਤੀ ਨਹੀਂ ਬਣ ਸਕਦੀਆਂ, ਕਿਉਂਕਿ ਰਾਤੋਂ ਰਾਤ ਤਾਂ ਪਲਾਂਟਸ ਨਹੀਂ ਬਣਨੇ, ਰਾਤੋਂ ਰਾਤ ਉਹ ਪਾਰਟਸ ਨੂੰ ਤੁਸੀਂ ਮੈਨੂਫੈਕਚਰ ਨਹੀਂ ਕਰ ਸਕਦੇ। ਇਹਨੂੰ ਨਵੇਂ ਪਲਾਂਟ ਨੂੰ ਐਗਜ਼ੀਕਿਊਟ ਕਰਨ ਨੂੰ ਵੀ 5 ਤੋਂ 7-8 ਸਾਲ ਦਾ ਸਮਾਂ ਲੱਗ ਜਾਂਦਾ ਹੈ। ਸੋ ਇਹਦਾ ਸੇਕ ਆਮ ਲੋਕਾਂ ਨੂੰ ਇੱਥੇ ਵੀ ਪਹੁੰਚੇਗਾ। ਇੱਥੇ ਕੈਨੇਡਾ 'ਚ ਇੰਪੈਕਟ ਆਟੋ ਵਰਕਰਸ ਉੱਤੇ ਜ਼ਿਆਦਾ ਹੈ, ਕਿਉਂਕਿ ਉਹਨਾਂ ਦੀਆਂ ਜੌਬਸ ਸਕਤੇ ਦੇ ਵਿੱਚ ਨੇ। ਅਮਰੀਕਾ ਦੇ ਵਿੱਚ ਗੱਲ ਕਰੀਏ, ਉੱਥੇ ਲੋਕਲ ਜਿਹੜਾ ਕੰਜ਼ਿਊਮਰ ਹੈ, ਉਹਨੂੰ ਹਾਈ ਇਨਫਲੇਸ਼ਨ ਦਾ ਫੇਸ ਕਰਨਾ ਪੈ ਸਕਦਾ, ਕਿਉਂਕਿ ਗੱਡੀਆਂ ਦੀਆਂ ਕੀਮਤਾਂ ਵੱਧ ਜਾਣਗੀਆਂ। ਸੋ ਡੈਫੀਨੇਟਲੀ ਦੋਨੋਂ ਦੇਸ਼ਾਂ ਦੇ ਵਿੱਚ ਆਮ ਲੋਕਾਂ ਦਾ ਜਨਜੀਵਨ ਇਹਦੇ ਨਾਲ ਅਸਤ ਵਿਅਸਤ ਹੋਏਗਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਇਸ ਵੱਡੀ ਅਨਾਉਂਸਮੈਂਟ ਦੇ ਨਾਲ।
ਮਨਨ ਗੁਪਤਾ ਮੰਨਦੇ ਹਨ ਕਿ ਇਸ ਮਸਲੇ ਦੇ ਹੱਲ ਲਈ ਗੱਲਬਾਤ ਜ਼ਰੂਰੀ ਹੈ, ਪਰ ਨਾਲ-ਨਾਲ ਕੈਨੇਡਾ ਨੂੰ ਕੇਵਲ ਅਮਰੀਕਾ ਉੱਪਰ ਨਿਰਭਰ ਰਹਿਣ ਦੀ ਥਾਂ ਹੋਰ ਦੇਸ਼ਾਂ ਨਾਲ ਵਪਾਰਕ ਸਾਂਝ ਵਧਾਉਣ ਦੀ ਲੋੜ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਗੱਲਬਾਤ ਦਾ ਦਰਵਾਜ਼ਾ ਉਹ ਖੁੱਲ੍ਹਾ ਰੱਖਣਾ ਚਾਹੀਦਾ ਹੈ। ਗੱਲਾਂ ਬਾਤਾਂ ਦੇ ਜ਼ਰੀਏ ਡਿਬੇਟ, ਡਿਸਕਸ਼ਨ ਹੋਵੇ, ਹੈਲਦੀ ਡਿਸਕਸ਼ਨ ਹੋਵੇ। ਕੈਨੇਡਾ ਨੂੰ ਨਾ ਸੋਚਣਾ ਪੈਣਾ ਕਿ ਅਸੀਂ ਆਪਣੇ ਸਾਰੀਆਂ ਆਪਣੀਆਂ ਪ੍ਰਾਇਓਰਟੀਜ਼ ਸਿਰਫ ਅਮਰੀਕਾ ਦੀ ਝੋਲੀ ਪਾਈਆਂ ਹੋਈਆਂ ਜਾਂ ਸਾਨੂੰ ਆਊਟ ਆਫ the box ਸੋਚਣਾ ਇਹਨੂੰ ਇਸ ਵੇਲੇ ਸਮੇਂ ਦੀ ਜ਼ਰੂਰਤ ਹੈਗੀ ਹੈ। ਸਾਡੀਆਂ ਹੋਰ ਮਾਰਕੀਟ, ਚਾਹੇ ਯੂਰਪ ਹੈ, ਯੂਕੇ ਹੈ, ਇੰਡੀਆ ਹੈ, ਇੰਡੋ ਪੈਸੀਫਿਕ ਅਸੀਂ ਸਟ੍ਰੈਟਜੀ ਦੀ ਗੱਲ ਕਰਦੇ ਹਾਂ, ਉਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਸੀਰੀਅਸਲੀ ਜ਼ੋਰ ਦੇਣ ਦੀ ਔਰ ਜ਼ਮੀਨੀ ਲੈਵਲ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਆਟੋ ਟੈਰਿਫ ਬਾਰੇ ਅਸੀਂ ਆਮ ਲੋਕਾਂ ਦਾ ਪੱਖ ਵੀ ਜਾਣਿਆ।
The main thing that we see is that I think it could affect a lot of jobs. And I think when you affect jobs, that's really a sad thing and a scary thing, and especially when it's something so traditional in our country to have the auto industry supported by so many great workers. Now all those workers are really in danger of losing their positions because of this.
America ਦੀ ਰਾਜਧਾਨੀ ਵਾਸ਼ਿੰਗਟਨ ਦੇ ਵਾਸੀ ਵਿਟਨੀ ਮੈਟਲੌਕ, ਜੋ ਕੈਨੇਡਾ ਆਏ ਹੋਏ ਹਨ, ਨਾਲ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਸ ਮੁਤਾਬਕ ਬਤੌਰ ਅਮਰੀਕਾ ਵਾਸੀ ਉਹ ਇਸ ਫੈਸਲੇ ਸਮੇਤ ਟਰੰਪ ਦੀ ਰਣਨੀਤੀ ਤੋਂ ਨਿਰਾਸ਼ ਹਨ, ਜੋ ਸਾਰੇ ਮਿੱਤਰ ਦੇਸ਼ਾਂ ਨਾਲ ਸਬੰਧਾਂ ਵਿੱਚ ਕੁੜੱਤਣ ਭਰ ਰਹੇ ਹਨ।
If you increase costs by 25%, where's it going to go? It has to go to the buying consumers. And unfortunately, more than half of our country doesn't understand how tariffs work. So they think it's the sending country that has to pay it. And I'm very sad for our people. He is destroying us. He's going to put us at war with somebody who's been our, with people who have been our friends for 50, 70, 100 years plus years.
ਫਿਲਹਾਲ ਆਟੋ ਟੈਰਿਫ ਨੂੰ ਲੈ ਕੇ ਗੱਲਬਾਤ ਜਾਰੀ ਹੈ। Sukhpal Singh Aulakh, Omni News, Brampton.